ਭੈਣ ਜੀ ਰਹਿ ਜਾਂਦੇ ਅੱਜ।
ਲੈ ਰਹਿ ਕਿੱਥੇ ਜਾਵਾਂ ਜਸਵੀਰ, ਜਮੀ ਨਹੀਂ ਸਰਦਾ ਹੈਗਾਗਾ। ਫੇਰ ਆਉਂਗੀ, ਦੋ ਤਿੰਨ ਰਾਤਾਂ ਨਾਲ ਤਾਂ ਲਾ ਕੇ ਜਾਊਂਗੀ।
ਲੰਮਾ ਸੌਂ ਜੀ ਲੱਗਿਆ ਸੀ ਭੈਣ ਜੀ ਸਾਡਾ ਤਾਂ, ਨਾਲੇ ਸੋਥੋਂ ਬਿਨਾਂ ਤੈਨੂੰ ਪਤਾ ਸੁਖਮਨੀ ਦਾ ਜਮੀ ਜੀ ਨਹੀਂ ਲੱਗਦਾ।
ਤੇ ਹੋਰ ਭਤੀਜੇ ਭਤੀਜੇ ਨੀ ਮੈਨੂੰ ਕਿਹੜਾ ਘੱਟ ਯਾਦ ਆਉਂਦੀ ਆ, ਬਥੇਰੀ ਆਉਂਦੀ ਆਗੀ। ਚੰਦਰੇ ਇਹਨਾਂ ਦੀ ਤਾਂ ਮੋਹ ਖਿੱਚ ਕੇ ਲਿਆਉਂਦਾਗਾ।
ਹੋਰ ਤੇ ਹੁਣ ਆ ਕਿਰਨਾਂ ਦੀਦੀ ਵੀ ਭੈਣ ਜੀ ਪਤਾ ਨਹੀਂ ਕਿੱਧਰ ਗਏ ਨੇ ਹਨਾ।
ਹੋਰ ਭਾਬੀ ਵੀ ਗਰਮ ਗਰਮ ਲੈ ਫੁਲਕਾ ਛਕ ਲੈਂਦੀ।
ਹੋਰ ਖਾ ਲੈਂਦੇ ਹਨਾ।
ਬਣਾਉਣ ਦੇ।
ਹਾਂ ਭਾਬੀ, ਗਰਮ ਗਰਮ ਤੁਸੀਂ ਮੈਂ ਕਿਹਾ ਫੁਲਕਾ ਛਕ ਲਓ ਪਹਿਲਾਂ।
ਅੱਛਾ, ਤੁਸੀਂ ਛਕ ਲਿਆ?
ਹਾਂਜੀ ਹਾਂਜੀ।
ਚਲ ਠੀਕ ਹੈ, ਫਿਰ ਮੈਂ ਵੀ ਖਾ ਲੈਂਦੀ।
ਹੋਰ ਖਾਓ ਤੁਸੀਂ ਵੀ ਗਰਮ ਗਰਮ।
ਠੀਕ ਹੈ।
ਹਾਂ ਭਾਬੀ ਜੀ, ਪਾਓ ਰੋਟੀ।
ਹੋਰ ਦੀਦੀ ਮੈਂ ਕਰਦੀ ਦੇਖੀ ਜਾਂਦੀ ਮੈਂ ਕਿੱਧਰ ਵਾ ਗਏ ਸੀ।
ਮੈਂ ਫਿਰ ਉਧਰ ਮਾੜੇ ਜਿਹੇ ਕੰਮ ਜਿਹਾ ਰਹਿੰਦਾ ਸੀ, ਮੈਂ ਚੱਲ ਕੱਪੜੇ ਜਿਹੇ ਸੁੱਕਣੇ ਪਾਈ ਆਵਾਂ।
ਮੈਂ ਕਿਹਾ ਸਾਰਿਆਂ ਨੇ ਰੋਟੀ ਖਾ ਲਈ ਮੈਂ ਕਿਹਾ ਤੁਸੀਂ ਚੱਲ ਗਰਮ ਕਰ।
ਹਾਂ ਬਸ ਐਂ ਕਰ, ਇੱਥੋਂ ਮੈਨੂੰ ਕੌਲੀਆਂ ਫੜਾ, ਐਂ ਕਰ ਤੂੰ ਖਾ ਰੋਟੀ, ਮੈਂ ਰਾੜਦੀ ਆਂ।
ਮੈਨੂੰ ਐਂ ਦੀ ਦੀਦੀ ਤੁਸੀਂ ਖਾ ਲੈਂਦੇ ਪਹਿਲਾਂ।
ਇੱਕ ਹੀ ਗੱਲ ਐ, ਤੈਂ ਖਾਧੀ ਕਿ ਮੈਂ ਖਾਧੀ? ਮੈਂ ਤੈਨੂੰ ਭੁੱਖ ਲੱਗੀ ਪਈ ਹੋਊਗੀ।
ਤੂੰ ਐਂ ਕਰ ਦੀਦੀ, ਆਪਾਂ ਇਕੱਠੇ ਹੀ ਖਾਵਾਂਗੇ ਅੱਜ, ਠੀਕ ਹੈ?
ਚੱਲ ਫਿਰ ਐਂ ਕਰ ਲੈ, ਬਸ ਲਿਆ ਮੈਨੂੰ ਆ ਚਿਮਟਾ ਫੜਾ ਦੇ।
ਤੂੰ ਦੋ ਰੋਟੀਆਂ ਮੇਰੀਆਂ ਰਾੜ ਦੇ, ਠੀਕ ਹੈ? ਐਂ ਕਰੋ ਤੁਸੀਂ ਹਨਾ, ਆਪਾਂ ਇਕੱਠੀ ਖਾ ਲਾਂਗੇ।
ਆ ਆ ਵੀ ਲੋਟਾ।
ਹੋਰ ਹੁਣ
ਹਾਂ ਲੈ ਪਾ ਰੋਟੀ।
ਆ ਜਾਓ ਭਾਈ, ਆ ਜਾਓ।
ਚਲੋ ਚਲੋ।
ਹੁਣ ਮੈਂ ਵੀ ਸੁਣਿਆ ਮੁੜ ਮੁੜ।
ਹਾਂ, ਉਹ ਤਾਂ ਮੈਂ ਜਸਪਾ ਲੈ ਗਈ ਸੀ, ਦੋ ਕੁ ਦਿਨ ਹੋਰ ਲਾ ਜਾਂਦੀ, ਜੀ ਜਾ ਲੱਗਿਆ ਸੀ।
ਚੱਲ ਕੋਈ ਨਾ ਭਾਬੀ, ਫੇਰ ਆਉਂਗੀ ਮੈਂ, ਚਾਰ ਪੰਜ ਦਿਨ ਲਾ ਕੇ ਜਾਊਂਗੀ।
ਜੀ ਤਾਂ ਕਰਦਾ ਨੀ ਤੋਰਨ ਨੂੰ।
ਹੋਰ ਹੁਣ ਬਸ ਸਰਦਾ ਨੀਗਾ।
ਚੰਗਾ ਲੈ, ਤੇਰੀ ਮਰਜ਼ੀ ਹੈ ਭਾਈ।
ਚੰਗਾ, ਚੱਲ ਪੈਰੀ ਹੱਥ ਕਾਹਨੂੰ ਲਾਉਣੇ ਹੋ ਤੁਸੀਂ, ਮੈਥੋਂ ਵੱਡੇ ਹੋਗੇ।
ਨਹੀਂ ਫਰਜ਼ ਹੈ ਨਣਦ ਹੈ ਤੂੰ ਫੇਰ ਵੀ।
ਕੋਈ ਨਾ ਜੀ ਤਾਂ ਮੇਰਾ ਕਿਹੜਾ ਕਰਦਾਗਾ ਆ ਰੋਡੂਆ ਕੋਡੂਆਂ ਨੂੰ ਛੱਡ ਕੇ ਜਾਣ ਨੂੰ। ਚੰਗਾ ਪੁੱਤ, ਚੰਗਾ ਭਾਬੀ,
ਹੋਰ ਇਹਨੇ ਵੀ ਨੀ ਜੀ ਲਾਣਾ, ਮਗਰੋਂ ਯਾਦ ਕਰੂ।
ਚੰਗਾ ਭੈਣੇ, ਸਾਡਾ ਤਾਂ ਅੱਜ ਜਮੀ ਨੀ ਜੀ ਲੱਗਣਾ ਭੈਣੇ ਹਨਾ।
ਆ ਜਾਓ ਤੁਸੀਂ ਵੀ ਫਿਰ। ਹੋਰ ਮੇਰਾ ਕੀ ਲੱਗਣਾ ਗੁੱਗੂ।
ਹੋਰ ਨਾਲੇ ਸੁਖਮਣੀ ਤਾਂ ਜਮੀ ਨੀ ਜੀ ਲਾਉਂਦਾ।
ਚੰਗਾ, ਹੋਰ।
ਕਾਲੇ ਟਾਈਮ ਨਾ ਮੁੜੇ ਹੀ ਕਾਲੇ।
ਤੈਂ ਜਾਣਾ ਵਾ ਭੂਆ ਨਾਲ? ਚੰਗਾ।
ਗੌਰ ਨਾਲ ਜਾਇਓ ਜੀ।
ਚੰਗਾ।
ਮਹਾਰਾਣੀ ਅੰਦਰ ਬੜੀਆਂ ਬੈਠੀਆਂ ਨੇ। ਭਾਬੀ, ਭਾਬੀ, ਪਾਣੀ ਪੂਣੀ ਲਿਆ ਦੋ। ਲੈ, ਫੋਨ ਤੇ ਲੱਗੀ ਪਈ ਐ ਬੱਡੜ ਤਾਂ, ਇਹਨੂੰ ਤਾਂ ਕੋਈ ਹੋਰ ਕੰਮ ਹੀ ਨਹੀਂ ਹੈਗਾ। ਦੂਜੀ ਪਤਾ ਨਹੀਂ ਮਹਾਰਾਣੀ ਕਿੱਥੇ ਐ। ਐ ਤਾਂ ਹੁੰਦਾ ਹੀ ਨਹੀਂ ਹੈਗਾ, ਥੱਕੇ ਹਾਰੇ ਆਉਣੇ ਆ, ਆਪ ਨੂੰ ਹੀ ਸਾਰਾ ਕੁਝ ਕਰਨਾ ਪੈਂਦਾਗਾ। ਪਾਣੀ ਵੀ ਆਪ ਹੀ ਪੀਣਾ ਪਊਗਾ ਹੁਣ, ਪੀਂਦੀ ਹੋਈ ਨਹੀਂ ਹੈਗੀ ਮੈਂ ਤਾਂ। ਲਾਈ ਬੈਠੀ ਆ ਬਾਹਰ। ਦੇਖਾਂ ਤਾਂ ਸਹੀ ਪਹਿਲਾਂ ਇਹ ਸਾਰਾ ਦਿਨ ਕਰਦੀ ਕਿਹਦੇ ਨਾਲ ਆ ਗੱਲ। ਭਾਬੀ, ਮੈਂ ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਆ, ਵੇਖ ਤਾਂ ਲਿਆ ਕਰੋ।
ਹਾਂ ਦੱਸ ਕੀ ਹੈ? ਉਧਰੋਂ ਫੋਨ ਆਇਆ ਵੀ ਤੈਨੂੰ ਦਵਾਈ ਲੈਂਦੀ ਸੀ।
ਦਵਾਈ ਲੈਂਦੀ ਸੀਗੀ, ਮ, ਪਾਣੀ ਦੇਈ ਮੈਨੂੰ।
ਤੇ ਤੂੰ ਪਾਣੀ ਵੀ ਨਹੀਂ ਚੱਕ ਕੇ ਪੀਤਾ ਜਾਂਦਾ ਕੁੜੇ।
ਹੱਥ ਹੈਗੇ ਨੇ ਮੇਰੇ, ਤੁਸੀਂ ਕਾਹਦੇ ਵਾਸਤੇ ਹੋਗੇ?
ਹਾਏ ਨਹੀਂ, ਭਰਜਾਈਆਂ ਤਾਂ ਸਾਡੇ ਵੀ ਨੇ, ਪਰ ਆਹ ਲੱਛਣ ਨਹੀਂ ਹੈਗੇ ਜਿਹੜੇ ਤੇਰੇ ਵਾਲੇ ਨੇ।
ਭਾਬੀ ਤੂੰ ਗੀਗੀ ਆਂਗੀ, ਚੰਗੀ ਭਲੀ ਵਿਆਹੀ ਬਰੀ ਐ, ਜਵਾਕਾਂ ਜੱਲਿਆਂ ਵਾਲੀ ਆਂਗੀ ਤੂੰ।
ਫਿਰ ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦੀ ਆ ਵੀ ਮੈਨੂੰ ਵੀ ਹਜ਼ਾਰਾਂ ਕੰਮ ਨੇ, ਪਹਿਲਾਂ ਘਰ ਦੇ ਕੰਮ ਨਿਬੇੜ ਕੇ ਹਟੀਆਂ ਸਾਰੇ ਹੈ, ਆ ਹੁਣ ਚੀਜ਼ ਪੈਣ ਲੱਗੀ ਜਾੜ 'ਚ, ਮੈਂ ਦਵਾਈ ਲੈਣ ਲੱਗੀ।
ਆਏਂ ਕਹੋ ਕੱਲੀਆਂ ਰਹਿਣ ਗਿੱਜੀਆਂ ਹੋਈਆਂ ਆਂ, ਜਦੋਂ ਵੇਖ ਲੈਂਦੀਆਂ ਮੈਨੂੰ ਤਾਂ ਮੱਚ ਜਾਂਦੀਆਂ ਵੇਖ ਕੇ, ਜਰਦੀਆਂ ਨਹੀਂ ਹੈਗੀਆਂ ਗੀਆਂ।
ਚੱਲ ਜੇ ਨਹੀਂ ਕਰਦੇ ਤਾਂ ਨਾ ਸਿਆ ਕਰਦੀ ਕੀ ਲੱਛਣ ਹੈ।
ਤੇਰੇ ਨਾਲੋਂ ਤਾਂ ਨਾ ਛੋਟੀ ਭਾਬੀ ਸੌ ਗੁਣਾ ਚੰਗੀ ਹੈਗੀ, ਕਮ ਸੇ ਕਮ ਆਖੇ ਤਾਂ ਲੱਗ ਜਾਂਦੀ ਹੈਗੀ, ਤੂੰ ਤਾਂ ਉਹ ਵੀ ਕਿਸੇ ਕੰਮ ਦੀ ਨਹੀਂ ਹੈਗੀ ਗੀ।
ਜਾ ਵਗ ਜਾ ਉਸੇ ਦੇ ਪੁੜਿਆਂ ਤੇ ਨੱਚ ਲਾ।
ਨੱਚ ਲਾ, ਤੂੰ ਕਾਹਤੋਂ ਮੱਚਦੀ ਹੈਗੀ ਉਹਦੇ ਤੇ? ਲੱਗਦੀ ਆ ਉਹਦੇ ਤੇ ਤੂੰ।
ਮੈਂ ਤਾਂ ਕਾਹਨੂੰ ਲੱਗਦੀ ਆ, ਤੂੰ ਲੱਗਣ ਲਾ ਦੇਗੀ ਜਿਹੜੇ ਤੇਰੇ ਲੱਛਣ ਨੇ।
ਹਾਂ, ਲੱਗਣ ਲਾ ਦੇਂਗੀ ਤੂੰ। ਕਿਰਨਾ ਕਿੱਥੇ ਗਈ?
ਜਾੜ ਜੀ ਦੁਖਦੀ ਐ, ਅੰਦਰ ਪਈ ਹੈਗੀ।
ਅੱਛਾ।
ਹੈਂ, ਹੁਣ ਪੁੱਛਣਾ ਮਸ਼ੀਨ ਖਰਾਬ ਹੋਈ ਪਈ ਹੈਗੀ, ਕੱਪੜੇ ਧੋਣੇ ਤੇ ਆ ਜਵਾਖੜੀ ਨੀ ਮੈਨੂੰ ਕੁਛ ਕਰਨ ਦਿੰਦੀ, ਜੇ ਆ ਜਾਂਦੀ ਇਹਨੂੰ ਫੜ ਲੈਂਦੀ। ਉਹ ਕੁੜੀ ਪਤਾ ਨੀ ਕਿਹੜੇ ਪਾਸੇ ਵਗ ਗਈ, ਇੱਕ ਉਹ ਨੀ ਘਰੇ ਖੜਦੀ। ਤਪਾ ਰੱਖਿਆ ਮੈਨੂੰ, ਭਾਂਡੇ ਤਾਂ ਮੇਰੇ ਖਿਲਰੇ ਪਏ ਨੇ, ਮਾਂਜਣ ਵਾਲੇ ਪਏ ਨੇ। ਹੁਣ ਚਾਹ ਕਰਕੇ ਹਟੀ ਆਂ ਤੇਰੇ ਸਾਹਮਣੇ ਮਾਸੀ, ਹੁਣ ਜੇ ਇਹਨੂੰ ਫੜੂਗੀ ਤਾਂ ਮੈਂ ਕੱਪੜੇ ਧੋਊਂਗੀ। ਸਾਰਾ ਦਿਨ ਐਂ ਰਹਿੰਦਾ ਬਸ। ਦੀ ਦਵਾਈ ਦਵਾਈ ਲੈ ਲਈ?
ਹਾਂ, ਦਵਾਈ ਤਾਂ ਮੈਂ ਲੈ ਲਈ।
ਲੈ ਲਿਆ ਕਰੋ ਫਿਰ ਜਾੜ ਤੁਹਾਡੀ ਹੈ ਨਾ।
ਪੁੱਛਣਾ ਇਹ ਤਾਂ ਤਪਾ ਰੱਖਿਆ ਮੈਨੂੰ ਤਾਂ ਜਾੜ ਨੇ।
ਦਰਦ ਹਟਿਆ ਨੀ ਹਲੇ?
ਨਾ, ਬਸ ਜਦੋਂ ਗੋਲੀ ਲੈ ਲੈਣੀ ਆ ਮਾੜੀ ਉਦੋਂ ਟਿਕ ਜਾਂਦੀ ਹੈ, ਨਹੀਂ ਤਾਂ ਬਸ ਚੀਸਾਂ ਹੀ ਪਈ ਜਾਂਦੀਆਂ ਨੇ।
ਦੀ ਤੁਸੀਂ ਉਹਦੇ ਨਾਲ ਕਿਉਂ ਬੋਲੀ ਜਾਂਦੇ ਸੀਗੇ?
ਨਹੀਂ ਤੈਨੂੰ ਪਤਾ ਤਾਂ ਹੈਗਾ ਇਹ ਹਿੜਕ ਜੀ ਕਾਹਨੂੰ ਖੜਦੀ ਹੈਗੀ, ਆਉਂਦੀ ਹੀ ਮੱਥਾ ਲਾ ਲੈਂਦੀ ਆ, ਆਉਂਦੀ ਹੀ ਆਖੇ ਮੈਨੂੰ ਪਾਣੀ ਦਾ ਗਲਾਸ ਫੜਾ। ਵੀ ਦੱਸ ਪਾਣੀ ਦਾ ਗਲਾਸ ਫੜਾਉਣ ਨੂੰ ਤੂੰ ਪੋਤੜਿਆਂ 'ਚ ਖੇਡਦੀ ਆ ਹੈ? ਇਹਨੂੰ ਪੁੱਛਣ ਵਾਲਾ ਹੋਵੇ ਵੀ ਪਾਣੀ ਦਾ ਗਲਾਸ ਚੱਕ ਕੇ ਪੀ ਲੈ, ਕਿੱਡੀ ਕੀ ਗੱਲ ਹੈਗੀ।
ਪਤਾ ਦੀਦੀ ਆਪਾਂ ਨੂੰ ਕਹੋ ਅਗਲਾ, ਤੈਨੂੰ ਪਤਾ ਮਾਂ ਪਿਓ ਨੂੰ ਹੈ ਨਹੀਂ ਹਨਾ।
ਕਹਿਣਾ ਤਾਂ ਆਪਾਂ ਨੂੰ ਹੀ ਆ ਭੈਣੇ, ਗਾਹਾਂ ਵੀ ਆਪਾਂ ਨੂੰ ਹੀ ਕਹਿਣਗੇ ਇਹਦੇ ਸਹੁਰੇ ਵੀ ਇਹ ਕਿਸੇ ਧੰਦੇ ਨਹੀਂ ਲਾਈ। ਹੁਣ ਸਹੁਰੀ ਜਾ ਕੇ ਵੀ ਇਹੀ ਕਹਿ ਦਿਆ ਕਰੂਗੀ ਸੱਸ ਨੂੰ ਵੀ ਮੈਨੂੰ ਪਾਣੀ ਦਾ ਗਲਾਸ ਫੜਾ ਦੇ। ਸਮਾਂ ਉੱਤੋਂ ਦਸ ਗੱਲਾਂ ਬੋਲਦੀ ਆ, ਬਾੜੇ ਜ਼ਬਾਨ ਨਹੀਂ ਵੜਦੀ ਇਹਦੀ।
ਕੀ ਕਰੇ ਦੀਦੀ ਫਿਰ ਆਪਾਂ ਨੂੰ ਚੁੱਪ ਕਰਨਾ ਪੈਂਦਾਗਾ। ਉਹ ਤਾਂ ਹੁਣ ਤੈਨੂੰ ਪਤਾ ਹੀ ਆ, ਆਪਾਂ ਨੂੰ ਬਹੁਤ ਬੋਲਦੀ ਹੈ।
ਇਹ ਇਸੇ ਚੁੱਪ ਨੇ ਨਾ ਬਸ ਜਿਵੇਂ ਕਹਿੰਦੇ ਹੁੰਦੇ ਨੇ ਇੱਕ ਦਿਨ ਨੱਕ 'ਚ ਨਕੇਲ ਪਵਾਊਗੀ ਆਹ ਚੁੱਪ ਜੀ, ਲੋਟ ਨਹੀਂ ਆਉਂਦੀ ਗੱਲ ਇਹ ਨਾ ਮਾੜੀ ਜੀ। ਜੇ ਤੂੰ ਵੀ ਇਹਨੂੰ ਘੂਰੇ, ਤੂੰ ਉਹਦੇ ਨਾਲ ਰਹਿੰਦੀ ਆ ਲੇਲੇ ਪੇਪੇ, ਫਿਰ ਉਹ ਚੰਬਲਦੀ ਆ।
ਮੈਥੋਂ ਤਾਂ ਦੀਦੀ ਉਹਦੇ ਮੂਹਰੇ ਬੋਲੀ ਨਹੀਂ ਜਾਂਦਾ, ਕੀ ਕਰਾਂ।
ਭਾਬੀ ਚਾਹ ਦੀ ਘੁੱਟ ਲਿਆ ਦੇ ਮੈਨੂੰ।
ਹਮ।
ਪਾ ਦੇ ਦੁੱਧ 'ਚ ਪੱਤੀ ਇਹਨੂੰ।
ਕੀ ਗੱਲ, ਤੇਰਾ ਢਿੱਡ ਦੁਖਦਾਗਾ? ਤੇਰੇ ਬਾਪ ਦਾ ਖਾਨੀ ਆ, ਆਪਦੇ ਘਰੇ ਹੀ ਖਾਨੀ ਆ।
ਮੇਰੇ ਬਾਪ ਦਾ ਨਹੀਂ ਖਾਂਦੀ, ਖਾਂਦੀ ਤਾਂ ਤੂੰ ਵੀ ਐਸੇ ਘਰੋਂ ਆ, ਅਸੀਂ ਵੀ ਐਸੇ ਘਰੋਂ ਆ। ਮਾੜਾ ਜਿਹਾ ਲੱਖਣ ਲੈ ਲੈ, ਆਪ ਤੋਂ ਵੱਡਿਆਂ ਨਾਲ ਬੋਲਣਾ ਕਿਵੇਂ ਹੈ। ਕੱਲ ਨੂੰ ਤੂੰ ਅਗਲੇ ਬਗਾਨੇ ਘਰ ਜਾਏਂਗੀ, ਤੈਨੂੰ ਲਾਹ ਲਾ ਛਿੱਤਰ ਧਰਿਆ ਕਰਨਗੇ, ਦੇਖੀ ਸਿਆ।
ਮੇਰੇ ਛਿੱਤਰ ਪੈਣਗੇ, ਤੇਰੇ ਤਾਂ ਨਹੀਂ ਪੈਂਦੇ। ਤੂੰ ਤਾਂ ਨਹੀਂ ਮੇਰੇ ਨਾਲ ਜਾਣਾਗਾ। ਨਾਲੇ ਤੂੰ ਤਾਂ ਮੈਥੋਂ ਕਿੰਨੇ ਸਾਲ ਵੱਡੀ ਆ, ਅਕਲ ਤਾਂ ਤੈਨੂੰ ਨਹੀਂ ਹਲੇ ਤੱਕ ਆਈ, ਤੂੰ ਮੈਨੂੰ ਸਿਖਾਉਣੀ ਆ?
ਆਹੋ, ਸਾਨੂੰ ਅਕਲ ਕਿੱਥੇ ਜਦੋਂ ਬਾਂਦਰੀ ਸਾਡੇ ਪੱਲੇ ਪੈ ਗਈ। ਨਾਲੇ ਗੱਲ ਸੁਣ ਲੈ ਮੇਰੀ, ਆਖੇ ਸੋਨੂੰ ਕੀ ਛਿੱਤਰ ਮੇਰੇ ਪੈਣਗੇ, ਆ ਝਾਟੇ ਦਾ ਸਾਡੇ ਚਿੰਬੜਨਗੇ, ਕਹਿਣਗੇ ਭਰਜਾਈਆਂ ਨੇ ਕੋਈ ਲੱਖਣ ਨਹੀਂ ਸਿਖਾਈ, ਖਾਣ ਖਾਣ ਸਿਖਾਈ ਐ।
ਹੋਰ ਤੈਂ ਤਾਂ ਮੈਨੂੰ ਜਨਮ ਦਿੱਤਾਗਾ ਨਾ, ਤੈਂ ਤਾਂ ਮੈਨੂੰ ਜੰਮਿਆਗਾ ਬਈ ਤੇਰੇ ਝਾਟੇ ਖੇ ਪਾਉਣਗੇ। ਹੋਰ ਤਾਂ ਕੋਈ ਘਰ ਦੇ ਵਿੱਚ ਮੈਂਬਰ ਹੀ ਨਹੀਂ ਹੈਗਾਗਾ, ਕਿਸੇ ਨੂੰ ਪੁੱਛਣਾ ਹੀ ਨਹੀਂ ਹੈਗਾ, ਤੈਨੂੰ ਪੁੱਛਣਗੇ।
ਨਹੀਂ ਇਹਨੂੰ ਸਮਝਾ ਲਿਆ ਕਰ, ਗੂੰਗੀ ਐ ਗੂੰਗੀ, ਇਹਨੂੰ ਸਮਝਾ ਲਿਆ ਕਰ, ਚੁੱਪ ਕਰਕੇ ਸੁਣੀ ਜਾਨੀ ਆ।
ਹੋਰ ਇਹਨੂੰ ਲਾ ਉਂਗਲਾਂ, ਇਹਨੂੰ ਪੱਟ ਲੈ ਹੁਣ ਸਮਾਰ ਕੇ।
ਮੈਂ ਕੀ ਕਹਾਂ?
ਪੱਟਦੀ ਤਾਂ ਇਹੀ ਐ ਤੈਨੂੰ, ਜੇ ਮਾੜਾ ਜਿਹਾ ਇਹ ਵੀ ਬੋਲੇ ਤਾਂ ਤੂੰ ਲੋਟ ਆ ਜੇ।
ਹਾਂ ਲੋਟ ਆ। ਆਏ ਕਹਿ ਵੀ ਬੈਬ ਤਾਂ ਫਿਰ ਮੇਰੇ ਸਿਰ ਨੀ ਕੱਲੀ ਸਿਰ ਗੱਲ ਆਉਣੀ, ਐ ਕਹੂੰਗੀ ਵੀ ਇਹਦੇ ਚ ਕਸੂਰ ਆ। ਜੇ ਮੇਰੇ ਚ ਕੋਈ ਕਸੂਰ ਹੋਊ ਤਾਂ ਅਗਲੀ ਮੈਨੂੰ ਕਹੂਗੀ।
ਉਹ ਤਾਂ ਆਪੇ ਪਤਾ ਲੱਗ ਜੂ ਜਦੋਂ ਬਗਾਨੇ ਘਰ ਜਾਵੇਂਗੀ ਨਾ, ਜਦੋਂ ਪਈਆਂ ਤੇਰੇ ਫੰਨਿਆਂ ਤੇ ਚਾਰ, ਬਗਾਨੇ ਪੁੱਤ ਕੋਈ ਲਿਹਾਜ਼ ਨਹੀਂ ਰੱਖਦੇ, ਫੜ ਕੇ ਗੁੱਤਨੀ ਚ ਨਾ ਤੇਰੇ ਸਮਾਰ ਕੇ ਲਾਇਆ ਕਰੂ ਅਗਲਾ।
ਕੋਈ ਨਾ, ਹਲੇ ਤਾਂ ਮੈਂ ਪੰਜ ਸਾਲ ਇੱਥੇ ਹੀ ਆ, ਵਿਆਹ ਕਰਾਉਂਦੀ ਨਹੀਂ ਹੈਗੀਗੀ।
ਹਾਂ
ਦੇਖੀ ਜਾਊਗੀ ਜਦੋਂ ਮੈਂ ਬਗਾਨੇ ਘਰੇ ਜਾਊਂਗੀ। ਹਲੇ ਪਹਿਲਾਂ ਇੱਥੋਂ ਵਾਲਿਆਂ ਨਾਲ ਤਾਂ ਨਿਪਟ ਲਾਂ ਮੈਂ।
ਦੇਖ ਲੈ, ਪੰਜ ਸਾਲ ਨਹੀਂ ਜਾਂਦੀ। ਕਿਉਂ ਭਾਈ, ਅਸੀਂ ਕੋਈ ਪਾਪ ਕਰਤਾ ਜਿਹੜਾ ਤੈਨੂੰ ਪੰਜ ਸਾਲ ਚੱਲਾਂਗੇ? ਆਪਦੀ ਐਤਕੀ ਸਾਲ ਦੀ ਪੜ੍ਹਾਈ ਖਤਮ ਕਰਕੇ ਤਾਂ ਫਾਹਾ ਵੱਢਾਂਗੇ ਤੇਰਾ ਪਰੇ।
ਕਿਉਂ, ਕੀ ਗੱਲ?
ਹਾਂ
ਤੈਨੂੰ ਮੈਂ ਪੁੱਛ ਕੇ ਕਰਾਉਣਾਗਾ? ਬੈਠੇ ਨੇ ਹਲੇ, ਮੇਰਾ ਭਾਈ ਬੈਠਾ, ਸਾਰੇ ਬੈਠੇ ਨੇ। ਹਾਂ, ਤੂੰ ਤਾਂ ਕੱਲੀ ਰਹਿਣ ਗਿੱਜੀ ਹੋਈ ਆ। ਭਾਈ ਮੇਰਾ ਬਾਰੇ ਉਹੀ ਮੈਂ ਸਾਰਿਆਂ ਤੋਂ ਵੱਡਾ ਕਸੂਰ ਆ ਮੇਰੇ ਭਾਈ ਦਾ, ਜਿਹੜਾ ਘਰ ਛੱਡ ਕੇ ਬਾਹਰ ਬੈਠਾ। ਇੱਥੇ ਬੈਠਾ ਹੋਵੇ, ਤੇਰੇ ਨਾਸਾਂ 'ਚ ਦਮ ਆਇਆ ਹੋਵੇ, ਤੈਨੂੰ ਪਤਾ ਲੱਗੇ। ਚਾਹ ਰੋਟੀ ਤੈਂ ਨਹੀਂ ਫੜਾਉਣੀ, ਪੁੱਛਣਾ ਕਿਸੇ ਨੂੰ ਤੈਂ ਨਹੀਂ ਹੈਗਾਗਾ।
ਮੈਂ ਤਾਂ ਆਪ ਕਹਿੰਦੀ ਆ, ਸਵਾਦ ਆ ਜੇ ਗੱਲ ਦਾ, ਇੱਥੇ ਹੋਵੇ ਤਾਂ ਤੇਰੇ ਲੱਛਣ ਦੇਖੇ, ਆਪ ਹੀ ਨਾ ਲਾਹੇ ਜੁੱਤੀ ਤੇਰੇ ਕਨੀ ਫਿਰ।
ਕਿਉਂ ਲੱਛਣਾਂ ਨੂੰ ਕੀ ਮੈਂ ਉਹੀ ਤੁਰੀ ਫਿਰਦੀ ਆਂਗੀ? ਤਾਏ ਚਾਚਿਆਂ ਦੇ ਘਰਾਂ 'ਚ ਜਾਨੀ ਆਂਗੀ, ਮੈਂ ਤਾਂ ਬਿਨ ਪੁੱਛੇ ਕਦੇ ਕਿਸੇ ਪਾਸੇ ਵੀ ਨਹੀਂ ਗਈ ਹੈਗੀਗੀ।
ਉਹ ਚਾਚੇ ਤਾਇਆਂ ਦੀਆਂ ਵੀ ਕੁੜੀਆਂ ਹੋਣਗੀਆਂ, ਉਹ ਵੀ ਅਠਾਰਾਂ ਅਠਾਰਾਂ ਕੰਮ ਕਰਦੀਆਂ ਨੇ, ਤੇਰੇ ਵਾਂਗੂ ਨਹੀਂ ਫਿਰਦੀਆਂ।
ਹੂੰ
ਆਓ ਚਾਚੇ ਦੇ ਵੜ ਗਈ, ਆਓ ਤਾਏ ਦੇ ਘਰੇ ਵੜ ਗਈ, ਉੱਥੇ ਚਾਹ ਪੀ ਲਈ, ਉੱਥੇ ਰੋਟੀ ਖਾ ਲਈ, ਉੱਥੋਂ ਭੌਂਕ ਕੇ ਇੱਥੇ ਆ ਗਈ ਘਰੇ। ਕੋਈ ਡੱਕਾ ਤੋੜ ਲਿਆ ਕਰ ਭੌਂਕਦੇ ਨਾਲੇ ਹੋਰ ਆ।
ਭੌਂਕਦੇ ਹੋਏ ਤੁਹਾਡੇ ਭੌਂਕਦੇ ਦੱਸਦੇ ਹੋਣਗੇ, ਸਾਡੇ ਤਾਂ ਚਾਚੇ ਤਾਇਆਂ ਦੇ ਆਉਣਾ ਜਾਣਾ ਕਹਿੰਦੇ ਨੇ। ਤੁਹਾਨੂੰ ਹੀ ਆਹ ਲੱਖਣਾ। ਜਾਂ ਭਾਬੀ ਲੋੜ ਨਹੀਂ ਹੈਗੀ ਕਿ ਤੈਨੂੰ, ਜਾਂ ਤੂੰ ਚਾਹ ਬਣਾ ਕੇ ਲੈ ਕੇ ਆ। ਤੂੰ ਵੀ ਇਹਦੇ ਵਰਗੀ ਹੁੰਦੀ ਜਾਨੀ ਆਂਗੀ।
ਹਾਂ, ਇਹਨੂੰ ਕੀ ਲੋੜ ਹੈ? ਇਹ ਤਾਂ ਚੁੱਪ ਕਰਕੇ ਬੈਠੀ ਸੁਣੀ ਜਾਂਦੀ ਆ ਰਕਾਨ।
ਲੈ ਦੀਦੀ, ਮੈਂ ਚਾਹ ਕਰਦੀ ਹਾਂ, ਚਾਹ ਦਾ ਟਾਈਮ ਹੋਇਆ ਪਿਆ ਹੈਗਾ।
ਹਾਂ ਹੋਰ ਇਹਨੂੰ ਦੇ ਦਿਆ ਕਰ ਰਸ ਮਲਾਈਆਂ ਬਣਾ ਬਣਾ ਕੇ।
ਚਮਲਾਈ ਚੱਲ ਇਹਨੂੰ, ਚਮਲਾਈ ਚੱਲ, ਅੱਗੇ ਥੋੜੀ ਚਾਂਬਲੀ ਇਹ ਬੈਠ ਕੀ।
ਪਾਪਾ ਦੇਸੀ ਘਿਓ ਚੂਰੀਆਂ ਕੁੱਟ-ਕੁੱਟ ਕੇ ਸ਼੍ਰੀ ਦੇਵੀ ਨੂੰ, ਇਹਨੂੰ ਇਹਦੀਆਂ ਜਾੜਾਂ ਦੁਖਦੀਆਂ ਨੇ। ਚੰਗੇ ਖੇਖਣ ਫੜੇ ਨੇ, ਚੰਗਾ ਥੱਬਾ ਲੈ ਲੂਗੀ ਗੋਲੀਆਂ ਦਾ, ਤੜਕੇ ਹੱਥ ਨੇ ਲੈ ਲੂਗੀ ਚੰਗੀ ਚੁੰਨੀ, ਉੱਠ ਜਾਨੀ ਆਗੀ ਡਾਕਟਰ ਦੇ, ਕੱਲੀ ਤੁਰੀ ਫਿਰਦੀ ਆ, ਸ਼ਰਮ ਨਹੀਂ ਆਉਂਦੀ ਕਿ ਤੈਨੂੰ? ਮੈਂ ਦੱਸੂ ਅੱਜ ਬਾਈ ਨੂੰ ਲਾ ਕੇ ਫੋਨ।
ਨੀ ਤੂੰ ਲੈ ਲੈ ਗੋਲੀਆਂ, ਤੂੰ ਖਾ ਕੇ ਤਾਂ ਦੇਖ ਲੈ। ਮੈਂ ਤਾਂ ਕਹਿੰਦੀ ਰੱਬ ਕਰਕੇ ਤੇਰੀ ਜਾੜ ਦੁਖੇ, ਤੈਨੂੰ ਫੇਰ ਪਤਾ ਲੱਗੇ।
ਨਾ ਹੁਣ ਤੇਰੀ ਜਾੜ ਕਿੱਧਰ ਗਈ? ਨਾਲੇ ਸਿਰ ਬੋਲਣ ਵਾਰੀ ਹੁਣ ਨਹੀਂ ਦੁਖਦਾ ਹੈਗਾ ਗਾ, ਚਬਰ ਚਬਰ ਬੋਲਦੀ ਆ।
ਚਾਹੇ ਦੁਖੇ ਮੇਰੀ ਜਾੜ, ਚਾਹੇ ਦੁਖੇ ਸਿਰ, ਕੰਮ ਕਰਕੇ ਰੋਟੀ ਖਾਨੀ ਆ, ਤੇਰੇ ਵਾਂਗੂ ਵਿਹਲੀ ਨਹੀਂ ਹੈਗੀ।
ਨਹੀਂ ਮੈਨੂੰ ਪਤਾ ਹੀ ਆ ਤੇਰਾ, ਬੱਸ ਕਰ ਜਾ, ਤੂੰ ਬੈਠੀ ਰਹਿ। ਕਿੰਨੇ ਕੁ ਤੂੰ ਧੰਦੇ ਕਰਦੀ ਆ? ਤੜਕੇ ਤੂੰ ਨੌ ਵਜੇ ਉੱਠਦੀ ਆ ਪਹਿਲੀ ਗੱਲ ਤਾਂ, ਫਿਰ ਤੂੰ ਬੱਸ ਫੜ ਲੈਨੀ ਆਗੀ, ਇੱਥੋਂ ਸ਼ਹਿਰ ਜਾਨੀ ਆ, ਸ਼ਹਿਰ ਜਾਏ ਬਿਨਾਂ ਤੈਨੂੰ ਸਬਰ ਨਹੀਂ ਆਉਂਦਾ ਹੈਗਾ ਗਾ, ਜਦ ਤੱਕ ਤੂੰ ਡਾਕਟਰ ਨੂੰ ਚਿਹਰਾ ਨਾ ਦਿਖਾਵੇਂ ਆਪਦਾ।
ਮੈਂ ਤਾਂ ਸ਼ਹਿਰ ਜਾਨੀ ਆ ਤੇ ਖਸਮ ਦੇ ਸਿਰ ਤੇ ਜਾਨੀ ਆ, ਤੇਰੇ ਕੀ ਸੂਲ ਹੁੰਦਾ ਹੈ?
ਖਸਮ ਕਿੱਥੇ ਆ? ਖਸਮ ਦਾ ਤਾਂ ਕੱਢ ਰੱਖਿਆ, ਖਸਮ ਕਿੱਥੇ ਆ?
ਅੱਛਾ, ਆ ਤੇਰੇ ਭੋਬੇ ਉਹੀ ਭਰੇ ਜਾਂਦੇ ਨੇ, ਉਹੀ ਫੀਸਾਂ ਭਰੀਆਂ ਜਾਂਦੀਆਂ ਨੇ, ਆ ਤੇਰੇ ਖਰਚੇ ਉਹੀ ਚੱਕੇ ਨੇ, ਤੀਜੇ ਦਿਨ ਕਹਿੰਦੇ ਜੀਨ ਫਲਾਨਾ।
ਹਾਂ, ਆਪਦੇ ਪਿਓ ਦਾਦੇ ਪਿਓ ਦਾਦੇ ਦੀ ਜ਼ਮੀਨ ਤੇ ਬੈਠੀ ਆ, ਤੇਰੇ ਵਾਂਗੂ ਨਹੀਂ ਹੈਗਾ। ਮੈਂ ਕਿਹੜਾ ਸਹੁਰਿਆਂ ਦੇ ਬੈਠੀ ਆ ਵੀ ਮੈਂ ਜੁੱਤੀ ਥੱਲੇ ਰਹੂੰਗੀ, ਹਲੇ ਤਾਂ ਤੂੰ ਮੇਰੀ ਜੁੱਤੀ ਥੱਲੇ ਐ।
ਓਹੋ, ਮੈਂ ਤਾਂ ਭੁੱਲ ਗਈ ਸੀ, ਤੂੰ ਤਾਂ ਆਪਦੇ ਪਿਓ ਦੀ ਜ਼ਮੀਨ ਤੇ ਆ, ਅਸੀਂ ਤਾਂ ਕਿਸੇ ਗੁਆਂਢੀ ਦੀ ਜ਼ਮੀਨ ਤੇ ਵਿਆਹ ਕੇ ਲੈਂਦੀਆਂ ਹੋਈਆਂ।
ਹਾਂ, ਲਿਆਂਦੀਆਂ ਹੋਈਆਂ ਗਾ ਗਾਹਾਂ ਮਾਰ ਕੇ।
ਹਾਂ, ਸਾਡਾ ਕਿਹੜਾ ਇੱਥੇ ਕੁਛ ਹੈਗਾ।
ਐ ਥੋੜੋ ਆ, ਜੇ ਮੇਰਾ ਮਾਂ ਪਿਓ ਨਹੀਂ ਹੈਗਾ ਗਾ ਵੀ ਤੂੰ ਮੈਨੂੰ ਹੈਰਾਨ ਕਰੇਂਗੀ। ਮੈਂ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਦੱਸੂਗੀ। ਕੋਈ ਨਾ, ਮਾਮੀ ਦਾ ਫੋਨ ਆਇਆ ਸੀ ਕੱਲ, ਕਿਹਾ ਸੀ ਉਹਨੇ ਮੈਨੂੰ ਜਦੋਂ ਕੋਈ ਗੱਲ ਹੁੰਦੀ ਆ ਵੀ ਸਾਨੂੰ ਫੋਨ ਕਰਦੀ ਇੱਕ ਵਾਰੀ।
ਮਾਮੀ ਨੇ ਐ ਨਹੀਂ ਪੁੱਛਿਆ ਵੀ ਤੂੰ ਕੰਮ ਧੰਦਾ ਵੀ ਕਰ ਲੈਂਦੀ ਹੈ ਕਿ ਜੀਵੇ ਲੜਾਉਣੀ ਹੈ ਸਾਰਾ ਦਿਨ।
ਮੇਰੀ ਮਰਜ਼ੀ, ਸਾਰੀ ਉਮਰ ਹੀ ਪਈ ਹੈਗੀ, ਸਾਰੀ ਉਮਰ ਜਾ ਕੇ ਮੈਂ ਤਾਂ ਧੰਦੀ ਪਿੱਟਣਾਗਾ। ਐਸ਼ਾਂ ਦੇ ਦਿਨ ਨੇ ਬਈ, ਮੈਂ ਤਾਂ ਐਸ਼ਾਂ ਕਰੂੰਗੀ, ਮੈਂ ਇੱਥੋਂ ਨਹੀਂ ਤੁਹਾਡੇ ਸਾਹਮਣੇ ਗੋਲ ਪੁਣਾ ਹੁੰਦਾ ਹੈਗਾ ਗਾ।
ਲੱਛਣ ਤਾਂ ਦੀਂਦੇ ਨੀ ਵੀ ਤੂੰ ਕੰਮ ਕਰ ਲੇਂਗੀ, ਕਿਹੜੇ ਤੂੰ ਚਰਖੇ ਕੱਤੇਂਗੀ, ਨਿੱਤ ਤੇਰੇ ਲਾਂਭੇ ਆਇਆ ਕਰਨਗੇ।
ਤੇਰੇ ਵਾਲੇ ਚਰਖੇ ਕੱਤੇ ਨਹੀਂ ਸਾਡੇ ਤੋਂ ਤਾਂ ਸਾਂਭਦੇ ਹੈਗੇ ਗੇ, ਮੈਥੋਂ ਨਹੀਂ ਨਾਲੇ ਤੇਰੇ ਨਾਲ ਸਾਰਾ ਦਿਨ ਭਕਾਈ ਵੱਜਦੀ।
ਹਾਂ,
ਤੈਨੂੰ ਤਾਂ ਪਤਾ ਨਹੀਂ ਡਾਕਟਰ ਕਿਹੋ ਜਿਹੀਆਂ ਗੋਲੀਆਂ ਦਿੰਦਾ, ਖਾ ਕੇ ਬੋਲੀ ਜਾਂਦੀ ਰਹਿੰਦੀ ਆ, ਜਾਂ ਇੱਥੇ ਘਰਾੜੇ ਮਾਰੀ ਜਾਊਗੀ ਬੈਠੀ। ਹਾਂ
ਬਥੇਰੇ ਫੂਕਣੇ ਤੇਰੇ ਫੂਕੇ ਪਏ ਨੇ ਕਰੇ, ਤੈਨੂੰ ਅੱਗ ਲਾ ਕੇ ਫੂਕਾਂਗੇ ਕਿਸੇ ਦਿਨ ਤਾਂ ਤੋਰਾਂਗੇ।
ਹਾਂ, ਫੂਕਾਂਗੇ। ਮੈਨੂੰ ਤਾਂ ਲੋੜ ਨਹੀਂ ਇਹੋ ਜਿਹੀਆਂ ਤੇਰੀਆਂ ਚੀਜ਼ਾਂ ਦੀ ਬਈ, ਮੇਰੀ ਮਾਂ ਤਾਂ ਬਣਾ ਕੇ ਗਈ ਆ ਸਾਰਾ ਕੁਛ।
ਜਾ ਵਗ ਜਾ ਨੀ, ਦਫਾ ਹੋ ਇੱਥੇ, ਮੈਥੋਂ ਕੁਛ ਹੋਰ ਸੁਣ ਲੇਗੀ।
ਹਾਂ, ਦਫਾ ਹੋ। ਕਿਉਂ ਇੱਥੇ ਹੀ ਬੈਠੂੰਗੀ ਤੇਰੀਆਂ ਅੱਖਾਂ ਦੇ ਸਾਹਮਣੇ ਸਾਰਾ ਦਿਨ, ਮੈਂ ਨਿਕਲੀ ਰਿਹਾ ਕਰਾਂ ਘਰੋਂ, ਮੈਂ ਨਹੀਂ ਜਾਂਦੀ ਹੈਗੀ ਕਿ ਕਿਤੇ। ਮੈਂ ਤਾਂ ਨਹੀਂ ਸਮਾਰ ਕੇ ਤੇਰੀ ਜੜ ਸਾਰੇ ਤੇਰੇ ਨਾ ਸਾਰੇ ਦੰਦ ਜੇ ਨਿਕਲ ਜਾਣ ਤੇਰੇ।
ਨੀ ਕੰਮ ਕਰ ਲੈ ਕੰਮ ਬਹਿਲੇ, ਕੋਈ ਕੰਮ ਕਰ ਲੈ ਕੰਮ, ਇਹ ਨਹੀਂ ਨਿਕਲਦੇ।
ਬੋਲਦੀ ਆ, ਮੈਂ ਨਹੀਂ ਕਰਦੀ ਹੈਗੀ, ਮੈਂ ਤਾਂ ਕਰਦੀ ਨਹੀਂ ਹੈਗੀ ਗੀ।
ਮੈਂ ਤਾਂ ਨਵੇਂ ਲਵਾ ਲੂ, ਮੇਰਾ ਖਸਮ ਕਮਾਈ ਕਰਦਾ। ਨਿਕਲ ਜਾਣ ਦੰਦ, ਵੱਡੀ ਆਈ ਇਹ। ਹੇ ਰੱਬਾ, ਇਹ ਤਾਂ ਨਹੀਂ ਬਸਦੀ, ਇਹ ਤਾਂ ਬਸ ਥੋੜਾ ਚਿਰ ਕੱਟੂਗੀ ਸੌਰੀ, ਇਹ ਤਾਂ ਇੱਥੇ ਰੋਟੀ ਲੱਗੂਗੀ ਕੰਜਰੀ। ਗੋਭੀ ਤਾਂ ਬਲਾ ਸੋਹਣੀ ਆ ਲੈ, ਚਿੱਟੀ ਚਿੱਟੀ। ਜਸਵੀਰ, ਆ ਇੱਥੇ ਨਾ ਟਮਾਟਰ ਪਏ ਨੇ, ਭੁੱਲ ਗਈ ਮੈਂ ਲਫਾਫਾ ਜਿਹਾ ਚੱਕਣਾ, ਲਿਆਈ ਜਾ ਕੇ।
ਲੈ ਨਹੀਂ ਟਮਾਟਰ।
ਦੀਦੀ ਟਮਾਟਰ ਤਾਂ ਹੈਗੇ ਸੀਗੇ, ਮੈਂ ਨਹੀਂ ਲਈ, ਮੈਂ ਕਿਹਾ ਗਗਨ ਫੇਰ ਲੜੂਗੀ ਆਪਣੇ ਨਾਲ।
ਹਾਂ, ਕਿਉਂ ਕਾਹਤੋਂ ਲੜੂਗੀ?
ਉਹ ਟਮਾਟਰ ਖਾਂਦੀ ਨਹੀਂ ਹੈਗੀ।
ਹਾਏ ਬੇ ਰੱਬਾ, ਨਾਈਆਂ ਦੀ ਬੱਚੀ ਪਿੱਛੇ ਬੱਗ ਤੇ ਹਇਆ ਮਾਰ ਲੋ ਆਖੇ। ਜੋ ਕੱਲੀ ਨਹੀਂ ਖਾਂਦੀ ਫਿਰ ਸਾਰਾ ਟੱਬਰ ਨਹੀਂ ਖਾਂਦਾ।
ਮੈਨੂੰ ਬਸ ਮੈਂ ਤਾਂ ਡਰਦੀ ਨਹੀਂ ਨਹੀਂ ਚੱਕੇ, ਮੈਂ ਕਿਹਾ ਫੇਰ ਕਲੇਸ਼ ਪਊਗਾ।
ਕੁੜੇ ਵੀਰ, ਪੈਰੀਂ ਹੱਥ ਲਵਾ ਲੈ ਮੈਥੋਂ, ਤੂੰ ਨਾ ਉਹ ਤੋਂ ਇੰਨਾ ਡਰਿਆ ਕਰ। ਤੂੰ ਨਾ ਉਹਦੀ ਪੱਟੀ ਮੇਸ ਕਰੀ ਜਾਨੀ ਆ, ਮਾੜਾ ਮੋਟਾ ਬੋਲ ਪਿਆ ਕਰ, ਮੂੰਹ 'ਚ ਛੋਲੇ ਨਾ ਪਾਇਆ ਕਰ, ਸਿਰ ਚੜ ਜੂਗੀ। ਬਗਾਨੇ ਘਰੋਂ ਲਾਂਬੇ ਆਇਆ ਕਰਨਗੇ ਤੈਨੂੰ ਤੇ ਮੈਨੂੰ ਹੀ ਕਹਿਣਾ, ਕਿਸੇ ਨੂੰ ਨਹੀਂ ਕਹਿਣਾ, ਕੋਈ ਇਹਦੇ ਭਾਈਆਂ ਨੂੰ ਨਹੀਂ ਕਹੂ। ਐਂ ਕਹਿਣਗੇ ਚੁੱਲ੍ਹੇ ਤੇ ਤਾਂ ਉਹ ਸੀਗੀਆਂ, ਕਿਸੇ ਲੱਖਣ ਨਹੀਂ ਲਾਈ ਹੈਗੀ ਇਹ।
ਮੈਨੂੰ ਤਾਂ ਦੀਦੀ ਇੰਨਾ ਡਰਾ ਕੇ ਰੱਖਦੀ ਐ, ਕਹਿੰਦੀ ਜੇ ਤੂੰ ਮੇਰੇ ਅੱਖ ਨਾ ਲੱਗੀ, ਕਹਿੰਦੀ ਤੈਨੂੰ ਇੱਥੋਂ ਮੈਂ ਘਰੇ ਨਹੀਂ ਰਹਿਣ ਦਿੰਦੀ।
ਐਂ ਕਿਵੇਂ ਨਹੀਂ ਰਹਿਣ ਦਿੰਦੀ?
ਕਹਿੰਦੀ ਆਪਦੇ ਪੇਕੀ ਉੱਠ ਜੀ।
ਲੈ ਹੋਰ ਕਿਵੇਂ ਪ੍ਰਧਾਨ ਹੈਗੀ, ਪੇਕੀ ਉੱਠ ਜੀ, ਵਿਆਹ ਕਰਾ ਕੇ ਆਈ ਐ, ਕੋਈ ਨਿਕਲ ਕੇ ਭੱਜ ਕੇ ਨਹੀਂ ਆਈ ਹੈਗੀ।
ਤਾਂ ਹੀ ਤਾਂ ਦੀਦੀ ਮੈਂ ਇੰਨਾ ਡਰਦੀ ਰਹਿੰਦੀ ਉਹ ਤੋਂ।
ਮੈਨੂੰ ਕੱਢ ਕੇ ਦਿਖਾਵੇ ਨਾ ਇੱਥੇ, ਫੜ ਕੇ ਗੋਡਿਆਂ ਥੱਲੇ ਨਾ ਲੈ ਲਾ।
ਤੂੰ ਤਾਂ ਉਹਦੀ ਬਰਾਬਰੀ ਕਰ ਲੈਂਦੀ ਦੀਦੀ, ਮੈਥੋਂ ਬਰਾਬਰੀ ਨਹੀਂ ਹੁੰਦੀ।
ਤਾਂਿਓ ਉਹ ਝੰਬਲੀ ਹੋਈ ਐ, ਤੂੰ ਉਹ ਤੋਂ ਡਰਦੀ ਐ। ਅੱਜ ਕੱਲ ਦੁਨੀਆ ਡਰਦਿਆਂ ਨੂੰ ਡਰਾਉਂਦੀ ਐ। ਸੁਣ ਕੀ ਗੱਲ, ਦੇਖ ਆਪਣਾ ਹੱਕ ਆ, ਉਹਨੂੰ ਕੱਪੜਾ ਲੀੜਾ ਧੋਤਾ ਮਿਲੇ, ਉਹਨੂੰ ਰੋਟੀ ਬਣੀ ਮਿਲ ਜਾਂਦੀ ਐ, ਪੜਨ ਜਾਂਦੀ ਐ, ਮਾੜਾ ਮੋਟਾ ਵੀ ਉਹ ਹੱਥ ਵਟਾ ਸਕਦੀ ਐ। ਬੈਠ ਕੇ ਵਰਗੀ ਪਈ ਐ, ਕੋਈ ਨਿਆਣੀ ਨਹੀਂ ਹੈਗੀ।
ਮੈਂ ਤਾਂ ਦੀਦੀ ਇੰਨਾ ਵੀ ਨਹੀਂ ਕਹਿ ਸਕਦੀ ਉਹਨੂੰ। ਮੇਰਾ ਤਾਂ ਬਸ ਜਦੋਂ ਦੀ ਜਾਂਦੀ ਮੈਂ ਤਾਂ ਦਿਲ ਜਾ ਕੰਮਣ ਲੱਗ ਜਾਂਦਾ।
ਜੇ ਕਹਿੰਦੀ ਉਹੀ ਤੂੰ ਤਾਂ ਡਰਾਬਾ ਪਾ ਰੱਖਿਆ ਨੀ, ਕਿਉਂ ਐਵੇਂ ਡਰਦੀ ਐ? ਨਾਲੇ ਨਾ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ, ਜਦੋਂ ਮਰਜ਼ੀ ਦੇਖ ਲਈ, ਜੇ ਤੂੰ ਹਈ ਡਰੀ ਜਾਏਂਗੀ, ਇਹ ਤੇਰੇ ਇੱਕ ਦਿਨ ਡਾਂਗਾ ਪਵਾਊਗੀ।
ਚੰਗਾ ਦੀਦੀ, ਹੁਣ ਨਹੀਂ ਮੈਂ ਡਰਦੀ ਇਦੋਂ ਬਾਅਦ ਚ, ਠੀਕ ਹੈ?
ਹਾਂ, ਮਾੜਾ ਜਿਹਾ ਬੋਲਿਆ ਕਰ ਉਹਨੂੰ, ਮਾੜਾ ਜਿਹਾ ਐਂ ਕਹਿ ਦਿਆ ਕਰ ਕਿ ਭਾਈ ਉੱਥੇ ਚਾਹ ਗੁੜ ਪਿਆ, ਉੱਥੇ ਅਹ, ਦੁੱਧ ਪਿਆ, ਬਣਾ ਕੇ ਪੀ ਲੈ ਜਿਹੇ ਜੀ ਮਰਜ਼ੀ ਨਾਲ, ਘੁੱਟ ਘੁੱਟ ਸਾਨੂੰ ਵੀ ਦੇ ਦੇ, ਫੇਰ ਹੀ ਲੱਗੂਗੀ ਕਿਸੇ ਲੱਖਣ।
ਹੂੰ, ਹੁਣ ਮੈਂ ਬੋਲਿਆ ਕਰੂੰਗੀ।
ਤੂੰ ਐਂ ਦੇਖ, ਡੰਡਾ ਤਾਂ ਐਡਾ ਲੱਗਿਆ ਕੁੜੇ ਬੋਲਣ ਨੂੰ, ਕੰਮ ਦਾ ਉਹ ਡੱਕਾ ਨਹੀਂ ਤੋੜਦੀ, ਖਾ ਪੀ ਕੇ ਰੋਟੀਆਂ ਮੌਜ ਨਾਲ ਪਰੌਂਠੇ ਰਗੜ ਕੇ ਚਾਰ ਤੇ ਹੋ ਭੱਜ ਜਾਂਦੀ ਹੈ ਚਾਚੇ ਕੇ ਘਰੇ। ਨਾ ਮੂਹਰੋਂ ਚਾਚੀ ਕਹਿੰਦੀ ਹੈ ਵੀ ਭਾਈ ਮਾੜਾ ਮੋਟਾ ਆਪਣੀਆਂ ਭਰਜਾਈਆਂ ਨਾਲ ਕੰਮ ਕਰਾ ਲਿਆ ਕਰ, ਕੋਠੇ ਜਿੱਡੀ ਹੋ ਰਹੀਆਂ ਵੱਧ ਕੇ ਤੂੰ।
ਚਾਚੀ ਤਾਂ ਦੀਦੀ ਆਪ ਕਹੀ ਜਾਂਦੀ, ਇੱਕ ਦਿਨ ਮੈਂ ਸੁਣਿਆ ਸੀ ਜਾ ਕੇ, ਅਕੇਲਾ ਹੈਗੀਆਂ ਨੇ, ਤੂੰ ਨਾ ਡੱਕਾ ਤੋੜਿਆ ਕਰ, ਜਦੋਂ ਕੰਮ ਕਰਨ ਵਾਲੀ ਹੈਗੀਆਂ ਨੇ।
ਹਾਂ, ਦੇਖ ਲੈ ਕਿਵੇਂ ਪੱਟੀ ਮੇਸ ਕਰਦੀਆਂ ਨੇ, ਐ ਨੀ ਮੂਹਰੋਂ ਸਮਝਾਉਂਦੀਆਂ ਵੀ ਭਾਈ ਬਗਾਨੇ ਘਰ ਜਾਣਾ, ਤੇਰੇ ਸਿਰ ਤੇ ਮਾਂ ਨਹੀਂ ਹੈਗੀ, ਭਰਜਾਈਆਂ ਨੇ ਉਹਨਾਂ ਨੂੰ ਮਾਵਾਂ ਬਣਾ ਕੇ ਰੱਖ।
ਹਾਂ, ਕਹਿੰਦੀ ਕਿੰਨਾ ਕੁ ਕੰਮ ਹੈਗਾ ਦੋਨਾਂ ਨੂੰ ਉਹਨਾਂ ਨੂੰ, ਇੱਕ ਕਹਿੰਦੀ ਝਾੜੂ ਪੋਚਾ ਕਰ ਲਿਆ ਕਰੇ, ਇੱਕ ਮਾਲ ਪਸ਼ੂ ਸਾਂਭ ਲਿਆ ਕਰੇ।
ਲੈ ਦੇਖ ਲੈ।
ਹਾਂ, ਇਹ ਮੱਤਾਂ ਦਿੰਦੀ ਸੀਗੀ।
ਆਹੋ ਤਾਂਹੀਓ ਫਿਰ ਤੂੰ ਜਦੋਂ ਤੇ ਸੁਣੇ ਲਿਆ ਸੀ, ਤੂੰ ਉੱਥੇ ਹੀ ਬੋਲ ਪੈਂਦੀ।
ਚੱਲ ਚੰਗਾ ਦੀਦੀ, ਫਿਰ ਮੈਂ ਹੋਰ ਕੰਮ ਕਰਾਂ ਕੋਈ?
ਤੂੰ ਕਰ ਲੈ, ਆ ਲਿਆ ਦੇ ਟਮਾਟਰ, ਕੱਟ ਦਿਆਂ ਮੈਂ ਸਬਜ਼ੀ।
ਹੈਂ?
ਆ ਗਈ ਸਰਕਾਰ।
ਹਾਏ, ਤੂੰ ਇੱਥੇ ਹੀ ਖੜਾ ਸੀਗਾ?
ਕਿ ਮੈਂ ਇੱਥੇ ਖੜਿਆ ਸੀ, ਕਹਿੰਦੀ ਕਮਾਲ ਹੋ ਗਈ, ਕਿੱਧਰ ਨੂੰ ਮੂੰਹ ਚੱਕਿਆ ਜਾਂਦੀ ਸੀ?
ਡਰਾਤਾ ਸੀ। ਮੈਨੂੰ ਤਾਂ ਐਵੇਂ ਸੀ ਕਿ ਤੂੰ ਅੱਗੇ ਮੋੜ ਤੇ ਖੜਾ ਹੋਣਾ।
ਅੱਗੇ ਮੋੜ ਤੇ ਕਿਉਂ? ਤੈਨੂੰ ਮੈਂ ਕਿਹਾ ਤਾਂ ਹੈਗਾ ਸੀ, ਮੈਂ ਗਲੀ ਚ ਆ ਕੇ ਉੱਥੇ ਖੜੂੰਗਾ ਆ ਬਾਗਲ ਜੇ ਕੋਲੇ।
ਬੱਚਿਆ ਬਾਗਲ ਦਿਆ, ਮੈਂ ਤਾਂ ਘਰੋਂ ਮਸਾਂ ਨਿਕਲ ਕੇ ਆਈ ਆ।
ਕਿਉਂ, ਕੀ ਗੱਲ ਹੋ ਗਈ?
ਕੀ ਦੱਸਾਂ ਤੈਨੂੰ, ਬੰਦੇ ਤੇ ਊਂ ਕੈਮਰਾ ਲੱਗਿਆ ਹੋਵੇ, ਲਾਈਟ ਗਈ ਤੋਂ ਦਸ ਮਿੰਟ ਬੰਦ ਤਾਂ ਹੋ ਜਾਂਦਾ। ਮੇਰੇ ਤੇ ਤਾਂ ਉਹ ਸੀਸੀਟੀਵੀ ਕੈਮਰਾ ਲੱਗਿਆ ਜਿਹੜਾ ਕਦੇ ਬੰਦ ਹੀ ਨਹੀਂ ਹੁੰਦਾ, ਜਿਹਦੀ ਰੱਬ ਸੋਚੀ ਲਾਉਣੀ ਭੁੱਲ ਗਿਆ।
ਕਿਹੜੀ ਵੱਡੀ ਭਰਜਾਈ ਤੰਗ ਕਰਦੀ ਹੈ ਤੇਰੀ?
ਬਹੁਤ ਕਰਦੀ ਆ, ਚੁੜੇਲ ਐ ਚੁੜੇਲ, ਭਰਜਾਈ ਨਾ ਕਹਿ ਤੂੰ।
ਚੱਲ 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 ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ ਕਿਸੇ ਗੱਲ ਦੀ, ਮੈਂ ਹੈਗਾ ਨਾ ਤੇਰੇ ਪਿੱਛੇ ਖੜਿਆ ਮੈਂ।
ਖੜਾ ਤੂੰ ਕੀ ਕਰੇਂਗਾ? ਤੈਨੂੰ ਪਤਾ ਨਿੱਤ ਵਿਆਹ ਦੀਆਂ ਗੱਲਾਂ ਹੁੰਦੀਆਂ ਨੇ ਮੇਰੇ ਘਰੇ। ਮੇਰੀ ਭਾਬੀ ਨੇ ਤਿੰਨ ਦਿਨ ਹੋ ਗਏ ਉੱਤੇ ਚੱਕੇ ਨੂੰ, ਇਹਦਾ ਵਿਆਹ ਕਰਨਾ, ਇਹਦਾ ਵਿਆਹ ਕਰਨਾ। ਸਗੋਂ ਨਾਲੇ ਮੈਂ ਕਹਿ ਤਾ ਵੀ ਮੈਂ ਪੰਜ ਸਾਲ ਕਰਾਉਣਾ ਨਹੀਂ ਹੈਗਾ ਗਾ। ਹੁਣ ਤੈਨੂੰ ਵੀ ਪਤਾ ਮੈਂ ਕਲੇਸ਼ ਵੀ ਘਰੇ ਕਿੰਨਾ ਕੁ ਰੱਖਾਂ। ਜਿਹੜੀਆਂ ਚੀਜ਼ਾਂ ਨੂੰ ਮੈਂ ਇਗਨੋਰ ਕਰਦੀ ਆ, ਉਹੀ ਉਹ ਜਾਣ ਜਾਣ ਕੇ ਕਰਦੀ ਹੈਗੀ।
ਕੋਈ ਗੱਲ ਨਹੀਂ, ਫਿਰ ਵਿਆਹ ਤਾਂ ਆਪਾਂ ਕਰਾਉਣਾ ਹੀ ਹੈ।
ਵਿਆਹ ਤੂੰ ਇਹ ਗੱਲ ਤਾਂ ਕਹਿਤੀ, ਮੇਰੇ ਭਰਾ ਨਾਲ ਕਿਸੇ ਨੂੰ ਭੇਜ ਕੇ ਗੱਲ ਕਰ ਲਾ, ਵਧੀਆ ਰਹੇਗਾ। ਫੇਰ ਨਾ ਕਹੀਂ ਮੇਰੀ ਨੀ ਨਹੀਂ ਚੱਲਣੀ ਹੈਗੀ।
ਕੋਈ ਗੱਲ ਨਹੀਂ, ਮੈਂ ਆਪੇ ਵਿੱਚ ਵਿਚੋਲਾ ਪਾ ਲੈਣਾ ਕੋਈ ਨਾ ਕੋਈ, ਬਸ ਤੂੰ ਹਾਂ ਚ ਹਾਂ ਰੱਖੀ।
ਮੈਂ ਤਾਂ ਤੇਰੇ ਨਾਲ ਹੀ ਆ, ਮੈਂ ਕਿੱਥੇ ਜਾਣਾਗਾ। ਨਾਲੇ ਮੈਨੂੰ ਤੇਰੇ ਵਰਗਾ ਮੁੰਡਾ ਮਿਲਣਾਗਾ ਜਿਹੜਾ ਮੇਰਾ ਇੰਨਾ ਖਿਆਲ ਰੱਖਦਾਗਾ।
ਬਸ ਫਿਰ ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਮੈਂ ਵਿਚੋਲਾ ਪਾਉਣਾ ਕੋਈ ਨਾ ਕੋਈ ਵਿੱਚ, ਤੂੰ ਹਾਂ ਚ ਹਾਂ ਰੱਖੀ। ਤੂੰ ਕਹਦੀ ਕਹਦੀ ਬਸ ਮੇਰੇ ਨਾਲ ਨਿੱਤ ਲੜਦੀ ਹੋ ਤੁਸੀਂ, ਮੈਂ ਤਾਂ ਕਰਵਾਈ ਲੈਣੀ ਹੈ ਕਹਿੰਦੀ।
ਨਾਲੇ ਇੱਕ ਗੱਲ ਹੋਰ, ਉਹਨੂੰ ਪਤਾ ਨਾ ਲੱਗੇ ਕਿ ਆਪਣੀ ਪਹਿਲਾਂ ਗੱਲ ਹੁੰਦੀ ਸੀਗੀ, ਨਹੀਂ ਭੁੱਲ ਜਾ ਕਿ ਆਪਣਾ ਵਿਆਹ ਹੋਊਗਾ।
ਤੂੰ ਫਿਕਰ ਨਾ ਕਰ, ਮੈਂ ਕੋਈ ਨਾ ਸਿਆਣਾ ਬੰਦਾ ਵਿੱਚ ਪਾ ਕੇ ਨਾ ਵਧੀਆ ਗੱਠ ਕੇ ਜੇ ਬੰਦਾ ਭੇਜੂਗਾ ਕੋਈ ਨਾ ਕੋਈ।
ਹਾਂ ਬਸ ਮੇਰੇ
ਤੇ ਨਾਲੇ ਫੋਨ ਫਾਨ ਕਰ ਲਿਆ ਕਰ ਟਾਈਮ ਤੋਂ ਟਾਈਮ ਕੱਢ ਕੇ।
ਫੋਨ, ਮੇਰਾ ਨਾ ਫੋਨ ਭਾਬੀ ਆਪਦਾ ਫੋਨ ਦਿੰਦੀ ਨਹੀਂ ਹੈਗੀ। ਛੋਟੀ ਭਾਬੀ ਵਾਲਾ ਫੋਨ ਚੱਕਦੀ ਆ ਤਾਂ ਉਹ ਮੇਰੇ ਤੇ ਨਿਗਾਹ ਰੱਖਦੀ, ਉਹਨੂੰ ਵੀ ਹੁਣ ਤਾਂ ਉਂਗਲਾਂ ਲਾਉਣ ਲੱਗ ਗਈ ਆ ਵੀ ਤੂੰ ਤੋਂ ਡਰਿਆ ਨਾ ਕਰ, ਤੂੰ ਇਹਦੀ ਗੱਲ ਨਾ ਸੁਣਿਆ ਕਰ। ਪਤਾ ਨਹੀਂ ਮੇਰੀ ਤਾਂ ਘਰੇ ਰਿਸਪੈਕਟ ਹੀ ਨਹੀਂ ਹੈਗੀ ਗੀ, ਕੋਈ ਕਦਰ ਹੀ ਨਹੀਂ ਰਹੀ ਮੇਰੀ।
ਕੋਈ ਗੱਲ ਨਹੀਂ, ਹੁਣ ਬਾਹਲਾ ਟਾਈਮ ਨਹੀਂ ਤੈਨੂੰ ਇੱਥੇ ਰਹਿਣ ਦਿੰਦੇ ਹੈਗੇ ਆਪਾਂ, ਠੀਕ ਹੈ ਨਾ? ਮੈਂ ਕਰਦਾ ਕੋਈ ਨਾ ਕੋਈ ਗੱਲਬਾਤ। ਓਕੇ।
ਦੇਖ ਲਾ, ਸੋਚ ਲਾ, ਕੱਲ ਨੂੰ ਕਿਤੇ ਤੂੰ ਵੀ ਇਹਨਾਂ ਵਾਲੀ ਕਰੇ ਮੇਰੇ ਨਾਲ।
ਨਾ ਯਕੀਨ ਨਹੀਂ ਹੈਗਾ ਤੈਨੂੰ ਮੇਰੇ ਤੇ?
ਯਕੀਨ ਤਾਂ ਹੈਗਾ,
ਫੇਰ ਕਹੀ ਜਿਹੀਆਂ ਗੱਲਾਂ ਕਰਦੀ ਆਂ?
ਬਸ ਉਹ ਮੂਡ ਖਰਾਬ ਸੀ ਤਾਂ ਬੋਲਦਾ। ਚੱਲ ਠੀਕ ਹੈ, ਮੈਂ ਚੱਲਦੀ ਆ।
ਚੱਲਦੀ ਆਂ?
ਗੇਟ ਕਿਹਨੇ ਲਾਤਾ?
ਕਿਆ ਹੀ ਖਸਮ ਕੋਲੇ?
ਬ- ਅਹ।
ਹਾਂ।